ਆਮ ਆਦਮੀ ਪਾਰਟੀ ਨੇ ਬਟਾਲਾ ਵਿਧਾਨ ਸਭਾ ਹਲਕੇ ਤੋਂ ਮੌਜੂਦਾ ਵਿਧਾਇਕ ਅਮਨ ਸ਼ੇਰ ਸਿੰਘ ਨੂੰ ਲੋਕ ਸਭਾ ਚੋਣਾਂ ਦੇ ਮੈਦਾਨ 'ਚ ਉਤਾਰ ਦਿੱਤਾ ਹੈ। ਅਮਨ ਸ਼ੇਰ ਸਿੰਘ ਨੇ ਵੀਹ ਸੌ ਬਾਈ 'ਚ ਆਮ ਆਦਮੀ ਪਾਰਟੀ ਦੀ ਟਿਕਟ ਤੇ ਪਹਿਲੀ ਚੋਣ ਲੜੀ ਸੀ ਅਤੇ ਵੱਡੀ ਲੀਡ ਨਾਲ ਜਿੱਤ ਵੀ ਪ੍ਰਾਪਤ ਕੀਤੀ ਸੀ। ਪਾਰਟੀ ਵੱਲੋਂ ਵਿਧਾਇਕ ਅਮਨ ਸ਼ੇਰ ਸਿੰਘ ਨੂੰ ਸੂਬਾ ਉਪ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਅਤੇ ਉਹ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਨ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ ਅਤੇ ਵਿਧਾਇਕ ਦੇ ਪਰਿਵਾਰ ਅਤੇ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ।
ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਹੜੀ ਉਹਨਾਂ ਨੇ ਸਾਡੇ ਐਮਐਲਏ ਸਾਹਿਬ ਨੂੰ ਐਮਪੀ ਦੀ ਟਿਕਟ ਦਿੱਤੀ ਹੈ। ਦੇਖੋ ਜੀ, ਇਹ ਉਹਨਾਂ ਦੀ ਮਿਹਨਤ, ਉਹਨਾਂ ਦਾ ਸਰਵੇ ਹੁੰਦਾ ਹੈ, ਉਹਨਾਂ ਦੀ ਮਿਹਨਤ ਬੋਲਦੀ, ਮਿਹਨਤ ਕਿ ਸ਼ਹਿਰ ਨੂੰ ਕਿੱਸਾ ਬਣਾਇਆ, ਕਿਸ ਤਰ੍ਹਾਂ ਨਹੀਂ। ਅੱਜ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ। ਅਸੀਂ ਵਾਅਦਾ ਕਰਨੇ ਹਾਂ, ਅਸੀਂ ਲੱਖਾਂ ਦੀ ਗਿਣਤੀ ਨਾਲ ਉਹਨਾਂ ਨੂੰ ਉੱਥੋਂ ਜਿਤਾ ਕੇ ਲੈ ਕੇ ਜਾਵਾਂਗੇ। ਇਹ ਸਾਡਾ ਪ੍ਰੋਮਿਸ ਹੈ। ਗੁਰਦਾਸਪੁਰ, ਪਠਾਨਕੋਟ, ਬਟਾਲੇ ਤਿੰਨੇ ਸ਼ਹਿਰਾਂ ਚੋਂ ਲੱਖਾਂ ਦੀ ਗਿਣਤੀ ਨਾਲ ਜਿਤਾ ਕੇ ਲੈ ਕੇ ਜਾਵਾਂਗੇ। ਉਹ ਅੱਗੇ ਜਾ ਕੇ ਹੋਰ ਵੀ ਕੰਮ ਕਰਨਗੇ। ਜਿਹੜੇ ਕਈ ਕੰਮ ਰੁਕਦੇ ਸੀ ਸੈਂਟਰ ਤੋਂ, ਉਹ ਵੀ ਹੁਣ ਨਹੀਂ ਰੁਕਣਗੇ। ਕਿਸੇ ਦਾ ਵੀ ਕੋਈ ਕੰਮ ਨਹੀਂ ਰੁਕੇਗਾ। ਹਰ ਤਰ੍ਹਾਂ ਦੀ ਮੁਸ਼ਕਿਲਾਂ ਕਿਹੜਾ ਸਾਹਮਣਾ ਹੋਏਗਾ। ਪਹਿਲੀ ਗੱਲ ਤੇ ਪਹਿਲੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਆਉਂਦੀ। ਤੁਸੀਂ ਦੇਖ ਰਹੇ ਹੋ, ਅੱਜ ਜਲੰਧਰ ਰੋਡ ਚੱਲ ਜਾਓ, ਕਿਤੇ ਚੱਲ ਜਾਓ, ਪਹਿਲੇ ਸੜਕਾਂ ਦੇ ਗੱਡੀ ਨਹੀਂ ਸੀ ਨਿਕਲਦੀ, ਹੁਣ ਟਰੱਕਾਂ ਦੇ ਟਰੱਕ ਨਿਕਲਦੇ ਨੇ। ਕਿਸੇ ਵੀ ਰੋਡ ਤੇ ਚੱਲ ਜਾਓ, ਕਾਦੀਆਂ ਚੁੰਗੀ ਚੱਲ ਜਾਓ, ਸਿੰਬਲ ਚੌਂਕ ਚੱਲ ਜਾਓ, ਹੁਣ ਉਸਮਾਨਪੁਰ ਸਿਟੀ ਸਾਹਮਣੇ ਚੌਂਕ ਬਣਾਇਆ। ਜਦੋਂ ਵੀ ਕੋਈ ਬੰਦਾ ਸਾਡੇ ਪਠਾਨਕੋਟ ਤੇ ਗੁਰਦਾਸਪੁਰ ਤੋਂ ਆਉਂਦਾ, ਉਹਨੂੰ ਪਤਾ ਲੱਗ ਜਾਂਦਾ ਬਟਾਲਾ ਸ਼ਹਿਰ ਆ ਗਿਆ ਹੈ। ਅਸੀਂ ਇਸ ਤਰ੍ਹਾਂ ਹੀ ਅੱਜ ਅਸੀਂ ਐਮਪੀ ਜਿਤਾ ਕੇ ਲੈ ਕੇ ਜਾਵਾਂਗੇ। ਅਸੀਂ ਇਸ ਤਰ੍ਹਾਂ ਹੀ ਗੁਰਦਾਸਪੁਰ, ਪਠਾਨਕੋਟ, ਦਸੂਹਾ ਸਭ ਨੂੰ ਇੰਨਾ ਕੁ ਸੋਹਣਾ ਬਣਾ ਦਾਂਗੇ ਕਿ ਹਰ ਬੰਦਾ ਵੇਖਦਾ ਰਹਿ ਜਾਏਗਾ। ਸ਼ਹਿਰ ਦੇ ਮੁੱਦੇ ਸਾਰਿਆਂ ਦੇ ਮਸਲੇ ਹੱਲ ਹੁੰਦੇ ਸੀ, ਹੁਣ ਜ਼ਿਲ੍ਹੇ ਦੇ ਮਸਲੇ ਹੱਲ ਹੋਣਗੇ। ਸਾਡੇ ਭਰਾ ਦੀ ਮਿਹਨਤ ਬੋਲਦੀ ਆ, ਦਿਨ ਰਾਤ ਇੱਕ ਕਰਦਾ ਜੀ, ਦੋ ਦੋ ਘੰਟੇ ਸਿਰਫ ਸੋਣਾ। ਕਹਿਣਾ ਸੌਖਾ, ਸਵੇਰੇ ਛੇ ਵਜੇ ਉੱਠਣਾ ਤੇ ਰਾਤੀ ਦੋ ਦੋ ਵਜੇ ਸੋਣਾ। ਜਿਹੜਾ ਬੰਦਾ ਸੜਕ ਤੇ ਮਿਲ ਜੇ, ਉਹਦੀ ਰੁੱਕ ਕੇ ਗੱਲ ਸੁਣਨੀ। ਇਹ ਮਿਹਨਤ ਉਹਨਾਂ ਦੀ, ਮਿਹਨਤ ਮਿਹਨਤ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਮਿਹਨਤ ਨੇ। ਅਸੀਂ ਹਾਈ ਕਮਾਂਡ ਦਾ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਹੜੇ ਉਹਨਾਂ ਨੇ ਟਿਕਟ ਦਿੱਤੀ ਹੈ। ਅਸੀਂ ਭਗਵੰਤ ਮਾਨ ਜੀ ਨਾਲ ਵਾਅਦਾ ਕਰਨੇ ਆ, ਆਪਣੇ ਛੋਟੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਲੱਖਾਂ ਦੀ ਗਿਣਤੀ ਜਿਤਾ ਕੇ ਲੈ ਕੇ ਜਾਵਾਂਗੇ।
ਸਾਡੇ ਜਿਹੜੇ ਮੁਖੀਆ ਵਾ ਸ਼੍ਰੀ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਅਤੇ ਸਾਰੇ ਹੀ ਸਾਡੇ ਜਿਹੜੇ ਪੰਜਾਬ ਦੇ ਚੁਣੇ ਹੋਏ ਲੀਡਰ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਬੜੀ ਖੁਸ਼ੀ ਹੋਈ ਹੈ ਕਿਉਂਕਿ ਮੈਂ ਤੇ ਦੋ ਸਾਲ ਤੋਂ ਲਗਾਤਾਰ ਦਫ਼ਤਰ ਵਿੱਚ ਹੀ ਹਾਂ। ਉਹਨਾਂ ਨੇ ਮੈਨੂੰ ਇੱਕ ਸੇਵਾ ਲਾਈ ਹੈ, ਦਫ਼ਤਰ ਬਿਠਾਇਆ, ਔਰ ਮੈਂ ਜ਼ਿੰਦਗੀ 'ਚ ਲਗਭਗ ਮੇਰੀ ਚੌਂਹਠ ਸਾਲ ਉਮਰ ਹੋ ਗਈ ਹੈ, ਜਿਸ ਤਰ੍ਹਾਂ ਦੀ ਅਣਥੱਕ ਸੇਵਾ ਇਹ ਨਿਭਾ ਰਹੇ ਆ ਦਿਨ ਰਾਤ ਇੱਕ ਕਰਕੇ, ਮੈਂ ਹੈਰਾਨ ਹਾਂ ਕਿ ਅਸੀਂ ਕਈ ਵਾਰ ਤੰਗ ਆ ਜਾਂਦੇ ਹਾਂ, ਪਰ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਵਿਧਾਇਕ ਹੈ, ਜਿਨ੍ਹਾਂ ਨੂੰ ਹੁਣੇ ਹੁਣੇ ਟਿਕਟ ਮਿਲੀ ਹੈ ਐਮਪੀ ਦੀ, ਮੈਂ ਇਹ ਦੇਖਦਾ ਕਿ ਦਿਨ ਰਾਤ ਇੱਕ, ਕਦੀ ਦੋ ਵਜੇ ਫੋਨ ਕਰੀਦਾ, ਉਸੇ ਵੇਲੇ ਫੋਨ ਚੁੱਕਦੇ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਰ।
ਹੈਰਾਨ ਇਸ ਚੀਜ਼ ਤੋਂ ਹਾਂ ਔਰ ਉਹਨਾਂ ਦੀ ਮਿਹਨਤ ਸਦਕਾ ਅੱਜ ਜੋ ਸਾਨੂੰ ਇਹ ਉਪਲ- ਮਤਲਬ ਮਾਣ ਸਾਨੂੰ ਬਖਸ਼ਿਆ ਗਿਆ।
ਕੋਈ ਗੱਲ ਨਹੀਂ, ਕੋਈ ਗੱਲ
ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਔਰ ਦਿਨ ਰਾਤ ਇੱਕ ਮਿਹਨਤ ਕਰਕੇ ਅਸੀਂ ਇਹਨੂੰ ਜਿਤਾ ਕੇ ਲਿਆਵਾਂਗੇ, ਇਹ ਸਾਡਾ ਵਾਅਦਾ।
ਠੀਕ ਹੈ ਜੀ, ਠੀਕ ਹੈ ਜੀ।
Davinder Singh sir, block incharge Batala. ਅੱਜ ਦਾ ਦਿਨ ਸਾਡੇ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਲਾਈ ਹੈ ਜੀ ਕਿ ਅਸੀਂ ਸਾਰੇ ਤਗੜੇ ਹੋ ਕੇ ਉਹਨਾਂ ਨੂੰ ਐਮ ਪੀ ਬਣਾਈਏ। ਅਸੀਂ ਇਹਨਾਂ ਨੂੰ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਦਿੱਲੀ ਤੱਕ ਲੈ ਕੇ ਜਾਈਏ, ਤਾਂ ਕਿ ਅੱਗੇ ਇਹ ਹਲਕੇ ਦੇ ਨੁਮਾਇੰਦੇ ਸੀਗੇ, ਹਲਕੇ ਦੀਆਂ ਗੱਲਾਂ ਜਿਹੜੀਆਂ ਵਿਧਾਨ ਸਭਾ 'ਚ ਲੈ ਕੇ ਜਾਂਦੇ ਸੀਗੇ, ਚੰਡੀਗੜ੍ਹ ਲੈ ਕੇ ਜਾਂਦੇ। ਹੁਣ ਇਹ ਪੂਰੇ ਡਿਸਟ੍ਰਿਕਟ ਦੀਆਂ ਗੱਲਾਂ ਜਿਹੜੀਆਂ ਨੇ, ਡਿਸਟ੍ਰਿਕਟ ਦੇ ਮੁੱਦੇ ਜਿਹੜੇ ਨੇ, ਉਹ ਦਿੱਲੀ ਤੱਕ ਲੈ ਕੇ ਜਾਣ ਅਤੇ ਉਹਨਾਂ ਦਾ ਹੱਲ ਕਰਾਉਣ।
ਬਟਾਲਾ ਤੋਂ ਵਿੱਕੀ ਮਲਕ ਅਤੇ ਬਬਲੂ ਦੀ ਖਾਸ ਰਿਪੋਰਟ।